ਸੈਂਪਲੀ ਵਾਲਾ ਆ ਭਰਾ ਏ ਸਾਡਾ।
ਨਰਿੰਦਰ ਪੁਰੀ ਪ੍ਰੀਤ ਲੈਲੀ ਨੂੰ ਕਹਿੰਦੇ ਇੱਕ ਲੱਖ ਪੱਚੀ ਹਜ਼ਾਰ।
ਸਵਾ ਲੱਖ ਦੇ ਨਾਲ ਪ੍ਰੀਤ ਲਹਿਲੀ ਦਾ ਸਨਮਾਨ ਹੋਣ ਲੱਗਿਆ। ਉਧਰ ਮੈਚ ਸ਼ੁਰੂ ਹੋ ਗਿਆ ਬਾਈ। ਆ ਸਾਹਮਣੇ ਦੇਖੋ ਖੇਡ ਮੈਦਾਨ ਦੇ ਵਿੱਚ। ਆ ਮੈਚ ਤੋਂ ਬਾਅਦ ਦਵਿੰਦਰ ਬਾਈ, ਆ ਮੈਚ ਤੋਂ ਬਾਅਦ ਕਰਾਂਗੇ। ਆ ਵੇਖੋ ਸਾਹਮਣੇ ਪਹਿਲੀ ਤੇ
ਉਹ ਧਨੌਰੀ ਵਾਲਾ ਸ਼ੇਰੂ, ਧਨੌਰੀ ਵਾਲਾ ਸ਼ੇਰੂ, ਅਮਨ ਸੇਖੋਂ ਦਾ ਯਾਰ ਬੱਲੇ ਬੱਲੇ ਕਰਵਾ ਗਿਆ।
ਓਏ ਸ਼ੇਰੂ,
ਅਗਲੀ KABADDI
ਆਓ ਬਾਗੀ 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 ਆ ਗਿਆ। ਅਗਲੀ KABADDI ਪਾਉਣ ਲਈ ਬਾਗੀ ਆ ਗਿਆ। ਸੋਨੀ ਸੋਮਲ, ਕੁਲਵਿੰਦਰ ਸੋਮਲ, ਸੰਤੋਸ਼ ਕੁਮਾਰ ਬਬਲਾ, ਵਰਿੰਦਰ ਪ੍ਰਧਾਨ। ਇਹ ਬੱਲੇ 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 ਬੱਲੇ, ਆਹ ਸਾਹਮਣੇ
ਜੱਗਾ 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 ਜੰਡਿਆਲੇ ਮੰਝਕੀ ਵਾਲਾ ਜੱਗਾ, ਉਹ ਕਹਿੰਦੇ ਕੈਨੇਡਾ ਤੋਂ ਹਫਤਾ ਪਹਿਲਾਂ ਆਇਆ, ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ।
ਲੈ ਵੀ ਜੱਸਿਆ ਦੋਨੋਂ U S A ਤੇ ਨਾਲ ਜੱਗੀ ਸੋਮਲ, ਪਰਮਿੰਦਰ ਯੂਕੇ, ਸੋਨਾ ਸੋਮਲ ਸੋਨੀ ਵੱਡਾ ਭਰਾ ਸਾਡਾ, ਤੇ ਬਾਈ ਕੁਲਵਿੰਦਰ ਸੋਮਲ, ਸੰਤੋਸ਼ ਕੁਮਾਰ ਬਬਲਾ। ਪੰਜ ਪੰਜ ਸੌ ਹਰੇਕ ਜੱਫੇ ਦਾ ਦਿੱਤਾ ਜਾਣਾ, ਦੋਨੋਂ ਸਾਈਡ ਜਿੰਨੇ ਜੱਫੇ ਲੱਗਣਗੇ। ਲਓ ਧਰਮਪੁਰੀਏ ਕੁਲਵਿੰਦਰ ਦੀ ਰੇਡ ਪਈ ਹੋਈ ਹੈ। ਅੱਜ ਝਾਰੀ ਦੇ ਕੁਲਵਿੰਦਰ, ਕੁਲਵਿੰਦਰ ਤੇ ਗੱਗੂ, ਗੱਗੂ ਗੱਗੂ ਤੇ ਜਾਰੀ। ਇਹ ਬੱਲੇ ਬੱਲੇ ਬੱਲੇ,
ਯਾਰੀ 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 ਸਵਾਦ KABADDI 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 KABADDI.
ਓ ਮੇਰੇ ਰੱਬਾ।
ਓਏ ਆਇਆ ਨਜ਼ਾਰਾ, ਨੱਚਦਾ ਕਲਾਉਡ ਸਾਰਾ, ਨੱਚਦਾ ਜੱਗੀ ਸੋਮਸਿਆ।
ਜੀਤੂ ਬਹੇੜ, ਦਵਿੰਦਰ ਚੰਦੋ, ਪਰਮ ਬਹੇੜ, ਗੱਗੀ ਚੱਕ ਰਾਜ ਦੇ ਦੋ ਜੱਫੇ ਇਕੱਤੀ ਸੌ ਦੇ। ਹਾਂਜੀ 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 ਮਾਸਟਰ ਜੀ ਆਪਾਂ ਬੋਲਤਾ।
ਉਧਰ ਕਹਿੰਦੇ Harry U S A, Kulveer Sandhu U S A, Vicky U S A, Parminder Somal U K. ਗੱਲਾਂ ਚੱਲਦੀਆਂ ਮੁੰਡਿਆਂ ਦੀਆਂ। ਲੈ ਵੀ ਜੱਗਿਆ, ਇਹਨੂੰ ਰੋਕਣਾ ਪੈਣਾ ਆ। ਭਲਵਾਨਾਂ ਦੇ ਲਾਣੇ ਚੋਂ ਸੁਣੀਦਾ ਗੱਭਰੂ, ਹੱਲਾ ਗੁੱਲਾ ਤਾਂ ਰਹੂ ਗੱਭਰੂ ਮਨੀ ਦਾ ਜੱਫਾ ਕਹਿੰਦੇ ਇਕਵੰਜਾ ਸੌ ਦਾ, ਕਹਿੰਦੇ ਸਾਡੇ ਵੀਰ ਸੋਨੀ ਬਾਈ ਵੱਲੋਂ ਤੇ ਨਾਲ ਕਹਿੰਦੇ ਬਬਲੇ ਬਾਈ ਉਹਨਾਂ ਵੱਲੋਂ, ਜੀਤੂ ਬਾਈ ਉਹਨਾਂ ਵੱਲੋਂ, ਕੁਲਵਿੰਦਰ ਉਹਨਾਂ ਵੱਲੋਂ, ਕਹਿੰਦੇ ਪਰਮ ਬਹੇੜ ਉਹਨਾਂ ਵੱਲੋਂ, ਕਹਿੰਦੇ ਇਕਵੰਜਾ ਸੌ ਦਾ ਮਨੀ ਦਾ ਕਹਿੰਦੇ ਜੱਫਾ। ਉਧਰ ਕਹਿੰਦੇ ਕਹਿੰਦੇ ਦੂਆ ਕਹਿੰਦੇ ਰੁੜਕੇ ਦੀ ਧਰਤੀ ਦਾ ਆ ਵੀ ਮੁੰਡਾ ਕਹਿੰਦੇ ਟੌਪ ਤੇ ਚੱਲਦਾ, ਪਰ ਦੂਜੇ ਪਾਸੇ ਧਾਕੜ ਧਾਕੜ ਆ ਪਾ ਗਿਆ ਧੱਕ।
ਓਏ ਧਾਕੜ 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 ਹੋ ਗਈ ਆ ਜੱਸਿਆ। ਪਟਾ ਅੱਠ ਦੀ ਪੁਲੀ ਤੇ ਚਾੜਦੇ, ਮੈਚ ਸਿਰੇ ਦਾ, ਮੈਚ ਸਿਰੇ ਦਾ। ਲਾ ਭੋਲਾ ਧਨੌਰੀ ਦਾ KABADDI ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਇਕੱਤੀ ਸੌ ਲੱਗਿਆ ਹੋਇਆ ਗੱਗੀ ਚੱਕ ਦੇ ਰਾਤ ਦੇ ਤਿੰਨ ਦੋ ਜੱਫਿਆਂ ਦੇ ਇਕੱਤੀ ਸੌ ਲੱਗਿਆ ਹੋਇਆ। ਆਹ ਵੇਖਦੇ ਵੀ ਸਾਹਮਣੇ ਰੇਡ ਪੈ ਰਹੀ ਹੈ ਭੋਲੇ ਦੀ। ਮਨਦੀਪ ਮਾਸਟਰ ਜੀ ਕਹਿੰਦੇ ਵੀ ਪੰਜ ਪੰਜ ਸੌ। ਆਹ ਗੱਗੀ ਨੇ ਪਹਿਲਾ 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 ਮੋੜਤਾ।
ਗੱਗੀ ਨੇ ਕਹਿੰਦੇ ਜੱਫਾ ਲਾਇਆ, ਪਰ ਕੀ ਇਸ਼ਾਰਾ ਪੁਆਇੰਟ ਹੋਲਡ ਹੈ ਜੀ, ਜ਼ਰੂਰ ਚੈੱਕ ਕਰ ਲਓ, ਪੁਆਇੰਟ ਹੋਲਡ ਹੈ। ਮੇਰੀ ਬੇਨਤੀ ਆ ਵੀ ਸੈਂਪਲੀ ਸਾਹਿਬ ਤੇ ਕਕਰਾਲੀ ਫਾਈਨਲ ਮੈਚ ਵਾਹ ਦੀਆਂ ਟੀਮਾਂ ਯਾਰ ਜਲਦੀ ਨਾਲ ਨੇੜੇ ਆ ਜਾਣਗੀਆਂ, ਫਾਈਨਲ ਦੀਆਂ ਟੀਮਾਂ ਜਿਹੜੀਆਂ ਜਲਦੀ ਆ ਜਾਣਗੀਆਂ। ਲਓ ਗੱਗੂ ਆ ਗਿਆ ਕਹਿੰਦੇ ਸਾਹਮਣੇ ਕਬੱਡੀ ਪਾਉਣ ਦੇ ਲਈ ਕੜਿਆਣੇ ਵੱਟ ਵਾਲਾ।
ਬਾਹਰੋਂ ਕੋਈ ਬੰਦਾ ਐਂਟਰ ਨਾ ਕਰੇ ਗਰਾਊਂਡ 'ਚ, ਮੇਰੀ ਬੇਨਤੀ ਹੈ ਵੀ ਗਰਾਊਂਡ 'ਤੇ ਰਸ਼ ਨਾ ਕਰਿਓ। ਲਓ ਸਾਹਮਣੇ ਗੱਗੂ ਕੜਿਆਣੇ ਦਾ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਆ ਕਬੱਡੀ ਤੇ ਰਣਜੋਤ ਸਿੰਘ ਜੀ ਡੜੇੜੀ, ਉਹਨਾਂ ਵੱਲੋਂ ਇੱਕ ਹਜ਼ਾਰ ਹੈ, ਇੱਕ ਹਜ਼ਾਰ। ਇਹ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਆ ਲੈ ਜਾਓ ਇੱਕ ਹਜ਼ਾਰ, ਇੱਕ ਹਜ਼ਾਰ ਲੈ ਜਾਓ ਗੱਗੂ ਦਾ, ਇੱਕ ਹਜ਼ਾਰ ਗੱਗੂ ਦਾ ਲੈ ਜਾਓ।
ਉਹ ਗੱਗੂ ਦਾ ਕਹਿੰਦੇ ਇੱਕ ਇੱਕ ਹਜ਼ਾਰ ਦਿੱਤਾ ਜਾ ਰਿਹਾ ਕਿ ਮੇਲਾ ਕਹਿੰਦੇ ਕਲਾਉਡ ਦੇ ਵਿੱਚ ਚੱਲਦਾ, ਉਹ ਦੁਨੀਆ ਦੇ ਵਿੱਚ ਧੱਕਾ, ਦੁਨੀਆ ਨੂੰ ਇੰਤਜ਼ਾਰ ਹੈ ਵੀ ਹਾਰਲੇ ਬਰਿੰਦਰ ਬਡਾਲੇ ਵਾਲਾ ਜੀਤੂ ਬਹੇਲ ਵਾਲਾ ਕੌਣ ਜਿੱਤੂਗਾ।
ਲੈ ਵੀ ਜੱਸਿਆ, ਹਰਮੈਕ ਚੀਮਾ ਕਹਿੰਦਾ ਵੀ ਜਿਹੜਾ ਵੀ ਜਾਫੀ ਇੱਧਰ ਗੱਗੀ ਜਾਂ ਫਿਰ ਜੱਗਾ ਜਾਂ ਫਿਰ ਮਿੱਠੂ ਜੱਫਾ ਲਾਊਗਾ, ਇੱਕੀ ਸੌ ਦੇਣਾ, ਇੱਕੀ ਸੌ ਦੇਣਾ। ਆਹ ਵੇਖਦੇ ਵੀ ਸਾਹਮਣੇ ਗੱਗੀ ਬਾਗੀ, ਆਹ ਬਾਗੀ ਬੁੱਕਦਾ ਤੁਰਿਆ ਆਉਂਦਾ ਬਾਗੀ।
ਆਓ ਬਾਕੀ ਕਹਿੰਦੇ ਬੁੱਕਦਾ ਤੁਰਿਆ ਆਉਂਦਾ, ਇਹ ਵੱਡਾ ਮਾਲਾ ਕਿ ਮਾਨੀ ਦਾ ਇੱਕੋ ਜੱਫਾ ਗਿਆਰਾਂ ਹਜ਼ਾਰ ਦਾ। ਸੋਨੀ ਸਾਡਾ ਵੀਰ ਦਵਿੰਦਰ ਸੋਮਲ ਤੇ ਨਾਲ ਕਹਿੰਦੇ ਸਾਡੇ ਜੀਤੂ ਬੇੜ ਹੋਣਾ ਵੱਲੋਂ ਕਹਿੰਦੇ ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਮਨੀ ਸੋਨੀ ਬਾਈ ਕਹਿੰਦਾ ਇੱਕੋ ਜੱਫਾ ਗਿਆਰਾਂ ਹਜ਼ਾਰ। ਇਹ ਰੁੜਕੇ ਵਾਲਾ ਕਹਿੰਦੇ ਕਬੱਡੀ ਪਾ ਰਿਹਾ, ਇੰਦੂ ਦੀ ਕਬੱਡੀ ਤੇ ਸ਼ੇਰ ਨੂੰ ਟੱਚ ਕਰਕੇ ਉਂਗਲ ਖੜੀ ਕਰੀ ਹੈ। ਤੂਤਾ ਤੇ ਗੁਰਜੀਤ ਬੰਗਣਾ ਉੱਚੇ ਲੰਬੇ ਕੱਦ ਵਾਲੇ ਨੇ।
ਲੈ ਵੀ Chak Deshraj ਵਾਲਿਆ, ਇੱਕ ਤੇਰਾ ਹੋ ਗਿਆ, ਇੱਕ ਹੋਰ ਲਾ ਦੇ ਇੱਕੀ ਸੌ ਅੱਡ ਤੇ ਨਾਲ ਇਕੱਤੀ ਸੌ ਅੱਡ ਲੱਗਿਆ ਹੋਇਆ। ਆਓ ਜੇ ਤੂੰ ਇੱਕ ਲਾਦਾ ਤੇਰਾ ਬਵੰਜਾ ਸੌ ਬਣਨਾ, ਤੇਰਾ ਬਵੰਜਾ ਸੌ ਬਣਨਾ। ਜਸ਼ਨ ਭਲਵਾਨ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰਿਓ। ਲਓ ਪੈਂਦੀ ਰੇੜ ਹੈ ਫਕਰ ਝੰਡਿਆ। ਆਓ ਸਾਹਮਣੇ ਜੱਗਾ, ਜਸ਼ਨ ਜੱਗਾ, ਇਹ ਬੱਲੇ ਬੱਲੇ ਬੱਲੇ।
ਇਹ ਟੱਕਰ, ਇਹ ਟੱਕਰ, ਇਹ ਟੱਕਰ, ਭੰਗੜੇ ਭੰਗੜੇ ਭੰਗੜੇ, ਕਬੱਡੀ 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 ਕਬੱਡੀ। ਇੱਥੇ ਰੱਖ, ਇੱਥੇ ਰੱਖ। ਕਲੌੜ ਵਾਲੇ ਆਇਆ ਜ਼ਬਾਨ ਲਲਕਰਾ ਵੱਡਾ ਸਾਰਾ ਬਈ।
ਹਰਮੈਕ ਚੀਮੇ ਵੱਲੋਂ ਇੱਕੀ ਸੌ ਲੈ ਜਾਓ ਬਾਈ, ਆ ਆ ਲੈ ਜਾਓ Chak Deshraj ਵਾਲਿਓ, ਆ ਬਾਈ ਪੈਸੇ ਲੈ ਜਾਓ, ਇਹ ਜਾਫੀ ਦੇ ਪੈਸੇ ਨੇ ਹਰਮੇਕ ਚੀਮਾ।
ਲਓ ਸਾਹਮਣੇ ਗੱਗੂ ਦਾ ਕਹਿੰਦੇ ਕੜਿਆਣਾ ਪਿੰਡ ਹੈ, ਕੜਿਆਣੇ ਪਿੰਡ ਵਾਲਾ ਸਿੰਘ ਸਰਦਾਰ ਕਬੱਡੀ ਪਾ ਰਿਹਾ, ਸਿਰ ਤੇ ਬੰਨਿਆ ਰੁਮਾਲ ਵੀ ਮੁੰਡੇ ਦਾ ਬੜਾ ਫੱਬਦਾ। ਧਾਕੜ ਜੱਫੇ ਲਾਉਣੇ ਪੈਣੇ ਨੇ ਕਿ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਕਿ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ।
ਆਹ ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ। ਜਿਹੜੇ ਜਿਹੜੇ ਕਹਿੰਦੇ ਹਲੇ ਗੱਲ ਨਹੀਂ ਬਣੀ, ਬਾਈ ਪਰਮਵੀਰ ਵੱਲੋਂ ਜਾਰੀ ਜੱਫਾ ਲਾਉਂਦਾ ਤਾਂ ਕਿੰਨੇ ਕਰ ਦਈਏ? ਇੱਕੀ ਸੌ। ਲਾ ਭੋਲਾ ਕਬੱਡੀ ਪਾ ਰਿਹਾ। ਉਧਰ ਮਾਸਟਰ ਜੀ ਕਹਿੰਦੇ ਆ ਵੀ ਪੰਜ ਪੰਜ ਸੌ। ਸੰਤੋਸ਼ ਕੁਮਾਰ ਬਬਲਾ, ਬਾਈ ਕੁਲਵਿੰਦਰ ਸੋਮਲ, ਸੋਨੀ ਸੋਮਲ, ਦਵਿੰਦਰ ਪ੍ਰਧਾਨ ਤੇ ਜੀਤੂ ਬਹੇੜ, ਇਹ ਭਰਾਵਾਂ ਵੱਲੋਂ ਐਲਾਨ ਆ ਵੀ ਦੋਨੋਂ ਸਾਈਡ ਪੰਜ ਪੰਜ ਸੌ ਦੇਣਾ, ਆਪਾਂ ਪੰਜ ਪੰਜ ਸੌ ਦੇਣਾ। ਲੈ ਵੀ ਜੱਸਿਆ,
ਜੀਤੂ ਬੇੜ, ਪਰਮੀ ਬੇੜ, ਇਹਨਾਂ ਵੱਲੋਂ ਨਾਲ ਦਵਿੰਦਰ ਉਹਨਾਂ ਵੱਲੋਂ ਕਹਿੰਦੇ ਮਨੀ ਦੇ ਜੱਫੇ ਤੇ ਇੱਕ ਤੇ ਇੱਕ ਮੋਟਰਸਾਈਕਲ,
ਆ ਮਨੀ ਓਏ ਮੋਟਰਸਾਈਕਲ, ਮੋਟਰਸਾਈਕਲ ਲਾ ਕੇ ਸ਼ੇਰੂ ਹਿੰਦੂ, ਸ਼ੇਰੂ ਹਿੰਦੂ, ਸ਼ੇਰੂ ਹਿੰਦੂ, ਟੱਕਰ ਆ ਆ ਆ ਆ ਆ ਆ ਓਏ ਰੌਲਾ ਰੱਪਾ
ਇੱਕ ਜੱਫਾ। ਇਹ ਇੱਥੇ ਰੱਖ। ਆ ਆ ਆ
ਜੱਸਿਆ।
ਦੁਨੀਆ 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 ਕਿਆ ਕਹਿੰਦੇ ਮੇਲਾ ਆਨੰਦਪੁਰ।
ਲੈ ਵੀ ਜੱਸਿਆ, ਬਾਗੀ ਦੀਆਂ ਤਿੰਨ ਕਬੱਡੀਆਂ ਗਿਆਰਾਂ ਸੌ ਦੀਆਂ। ਬਾਈ ਮਨਦੀਪ ਮਾਸਟਰ ਜੀ, ਸੰਤੋਸ਼ ਕੁਮਾਰ ਬਬਲਾ ਜੀ, ਬਾਈ ਸੋਨੀ ਸੋਮਲ, ਕੁਲਵਿੰਦਰ ਸੋਮਲ, ਜੀਤੂ ਭੇੜ, ਇਹਨਾਂ ਸਾਰੇ ਭਰਾਵਾਂ ਵੱਲੋਂ, ਦਵਿੰਦਰ ਚੰਦੋ, ਦਵਿੰਦਰ ਪ੍ਰਧਾਨ, ਸਾਰੇ ਵੀਰਾਂ ਵੱਲੋਂ ਗਿਆਰਾਂ ਸੌ ਬਾਗੀ ਦੀਆਂ ਤਿੰਨ ਰੇਡਾਂ ਤੇ।
ਉਹ ਗਿਆਰਾਂ ਗਿਆਰਾਂ ਸੌ ਮਨੀ, ਉਹ ਮੋਟਰਸਾਈਕਲ ਲੱਗ ਗਿਆ ਮਨੀ ਤੇਰੇ ਜੱਫੇ ਤੇ,
ਜੱਸੇ ਜਿਹੜਾ ਹੋਲਡ ਆ ਪੁਆਇੰਟ ਉਹ ਜਾਫੀਆਂ ਦਾ, ਕੈਰੀ ਔਨ।
ਹੋਲਡ ਵਾਲੇ ਜਾਫੀਆਂ ਦਾ ਮਨੀ ਮੋਟਰਸਾਈਕਲ, ਮੋਟਰਸਾਈਕਲ। ਓ ਸਵਾ ਓਏ ਆਉਂਦਾ ਨਜ਼ਾਰਾ ਫਿਰ। ਦੁਨੀਆ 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 ਖੁਸ਼ ਆ। ਅਗਲੀ ਕਬੱਡੀ ਜਸ਼ਨ ਆ ਗਿਆ।
ਆਓ ਜਸ਼ਨ ਭਲਵਾਨ ਫੇਰ ਆ ਗਿਆ। ਪਰਮਵੀਰ ਬੇੜ ਵੱਲੋਂ ਗਿਆਰਾਂ ਸੌ ਜਸ਼ਨ ਦੀ ਆ ਰੇਡ ਤੇ ਲੱਗ ਗਿਆ ਪਰਮਵੀਰ ਬੇੜ ਵੱਲੋਂ, ਤੇ ਮਨਦੀਪ ਮਾਸਟਰ ਜੀ ਵੱਲੋਂ ਗਿਆਰਾਂ ਸੌ ਜਸ਼ਨ ਦੀ ਆ ਰੇਡ ਤੇ ਗਿਆਰਾਂ ਸੌ। ਗੱਗੀ ਗੱਗੀ ਗੱਗੀ, ਏ ਬੱਲੇ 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 ਬੱਲੇ, ਓਏ ਰੌਲਾ ਰੱਪਾ ਰੌਲਾ ਰੱਪਾ, ਓਏ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ, ਬੰਬ ਬੰਬ ਬੰਬ, ਕਿੱਲ ਕੋਕਾ ਅੱਤ ਸਿਰਾ, ਓਏ ਸਿਰਾ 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 ਹੋਈ ਜਾਂਦਾ ਅੱਜ, ਸਿਰਾ ਹੋਈ ਜਾਂਦਾ ਅੱਜ।
ਕਬੱਡੀ ਕਬੱਡੀ ਅੱਤ ਸਿਰਾ ਅੱਤ ਸਿਰਾ ਅੱਤ ਸਿਰਾ ਅੱਤ। ਤੇ ਕਹਿੰਦੇ ਹਾਰਲੇ ਵੀ ਚੱਕਰਾਂ 'ਚ ਨੇ, ਬਰਿੰਦਰ ਬਨਾਲੇ ਵੀਰ ਨੇ ਦੇਣਾ, ਇੱਕ ਜੀਤੂ ਨੇ ਦੇਣਾ। ਹੁਣ ਤੇ ਜੱਗੀ ਸੋਮਸਿਆ ਸੋਨਾ ਬਾਈ ਮੀਤ ਪ੍ਰਧਾਨ ਸਾਹਿਬ, ਹੁਣ ਤੇ ਸਮਾਂ ਦੱਸੋ ਵੀ ਹਾਰਲੇ ਕੌਣ ਜਿੱਤਦਾ। ਆ ਕਹਿੰਦੇ ਇੰਦੂ ਆ ਰੁੜਕੇ ਦੀ ਧਰਤੀ ਦਾ ਦੁਆਬੇ ਵਾਲਾ, ਦੂਜੇ ਪਾਸੇ ਮੁੰਡਾ ਕਹਿੰਦੇ ਸ਼ੇਰੂਆ ਧਨੌਰੀ ਵਾਲਾ। ਏ ਐਕਸ਼ਨ ਅੱਜ ਤੇ ਮੇਲਾ Kalaur ਦਾ ਚੱਲਦਾ। ਅਗਲੀ ਕਬੱਡੀ
ਆਹ ਮੇਲਾ Kalaur ਦਾ ਚੱਲਦਾ। ਮਨਦੀਪ ਮਾਸਟਰ ਜੀ ਕਹਿੰਦੇ ਭੋਲੇ ਦੀ ਆਹ ਰੇਡ ਪੰਜ ਸੌ ਦੀ, ਆਪਣੇ ਕੋਲੇ ਫੜ ਲਓ ਪੈਸੇ, ਨਾਲ ਦੀ ਨਾਲ ਦਿੰਦੇ ਜਾਇਓ ਜੀ। ਆਹ ਵੇਖਦੇ ਵੀ ਭੋਲੇ ਦੀ ਰੇਡ ਪੰਜ ਸੌ ਦੀ ਪੈ ਰਹੀ ਹੈ ਮਨਦੀਪ ਮਾਸਟਰ ਜੀ ਵੱਲੋਂ। ਇਹ ਸਾਹਮਣੇ ਫੇਰ ਸੋਨੀ ਸੋਮਲ ਬਾਈ, ਓਏ ਚੱਕ ਦੇਸ਼ ਰਾਜ ਵਾਲਾ ਤੇ ਮੇਲਾ ਲੁੱਟ ਲੈ ਗਿਆ।
ਇਹ ਇੱਥੇ ਰੱਖ। ਆ ਜੱਫੇ ਦੇ ਉੱਪਰ ਪੰਜ ਸੌ ਰੁਪਿਆ ਪਰਮਿੰਦਰ ਸੋਮਲ ਤੇ ਮਨਦੀਪ ਮਾਸਟਰ ਵੱਲੋਂ।
ਧਾਕੜ ਦੇ ਦੋ ਜੱਫਿਆਂ ਤੇ ਮੋਟਰਸਾਈਕਲ ਲੈ ਵੀ ਧਾਕੜ ਗੋਗੜੀ ਵਾਲੇ ਦੇ ਦੋ ਜੱਫਿਆਂ ਤੇ ਮੋਟਰਸਾਈਕਲ ਮੋਟਰਸਾਈਕਲ ਮੋਟਰਸਾਈਕਲ। ਸਾਡਾ ਬਾਈ ਜੀਤੂ ਬੇੜ ਤੇ ਨਾਲ ਆ ਸਾਹਮਣੇ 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 ਇੱਕ ਹੋ ਗਿਆ, ਇੱਕ ਹੋ ਗਿਆ ਜੀਤੂ ਬੇੜ ਬਾਈ ਨੇ ਮੋਟਰਸਾਈਕਲ ਮੋਟਰਸਾਈਕਲ ਲਾਤਾ।
ਮੈਚ ਅਜੇ ਰਹਿੰਦਾ ਮੈਚ ਦੇ ਕਹਿੰਦੇ ਸ਼ੋਲੇ ਫਿਲਮਾਂ ਵਾਂਗੂ ਚੱਲਦਾ, ਠਾ ਠਾ ਹੁੰਦੀ ਆ।
ਬਾਈ, ਪਿੱਛੇ ਰਹੋ।
ਲੈ ਵੀ ਜੱਗਿਆ ਖਿੱਚ ਤਿਆਰੀ ਆ, ਕਹਿੰਦੇ ਗੱਗੀ ਆ ਚੱਕ ਦੇਸਰਾ ਦੀ ਧਰਤੀ ਦਾ।
ਓਏ ਗੱਗੀ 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 ਗੱਗੀ, ਬੱਲੇ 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 ਬੱਲੇ।
ਬਾਗੀ ਤੇ ਜੱਗੀ, ਗੱਗੀ ਤੇ ਬਾਗੀ, ਬਾਗੀ ਸਵਾ ਸਿਰਾ ਅੱਤ। ਫਾਈਨਲ ਦੀਆਂ ਟੀਮਾਂ ਕਕਰਾਲੀ ਤੇ ਸੰਗਲੀ।
ਆਓ ਮੈਚ ਸਿਰੇ ਦਾ, ਮੈਚ ਚੋਟੀ ਦਾ। ਬਾਗੀ ਦੀ ਇੱਕ ਬਾਕੀ ਹੈ, ਬਾਗੀ ਦੀ ਇੱਕ ਬਾਕੀ ਹੈ।
ਮਨੀ ਤੇਰੇ ਇੱਕੋ ਜੱਫੇ ਤੇ ਮੋਟਰਸਾਈਕਲ ਆਇਆ ਹੋਇਆ ਜੀਤੂ ਬੇੜ, ਪਰਮ ਬੇੜ ਤੇ ਨਾਲ ਕਹਿੰਦੇ ਦਵਿੰਦਰ ਸਾਡਾ ਵੀ ਚੰਦੋ ਤੇ ਕਹਿੰਦੇ ਸੋਨੀ ਬਾਈ ਕਹਿੰਦਾ ਵੀ ਮੋਟਰਸਾਈਕਲ ਹੈ। ਧਾਕੜ ਦੇ ਦੋ ਜੱਫਿਆਂ ਤੇ ਆ, ਮਨੀ ਦੇ ਇੱਕ ਜੱਫੇ ਤੇ ਆ। ਧਾਕੜ ਦਾ ਜੇ ਆ ਜੱਫਾ ਲੱਗ ਗਿਆ ਤੇ ਮੋਟਰਸਾਈਕਲ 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 ਆ ਜੱਫਾ ਏ।
ਏ ਬੱਲੇ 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 ਬੱਲੇ, ਜੱਫਾ ਜੱਫਾ ਜੱਫਾ। ਓਏ ਗੋਗੜੀ ਵਾਲਾ ਮੋਟਰਸਾਈਕਲ ਲੈ ਗਿਆ ਬਾਈ ਜੀਤੂ ਬੇੜ ਕਹਿੰਦਾ ਮੋਟਰਸਾਈਕਲ। ਗਿਆਰਾਂ ਸੌ ਰੁਪਈਆ ਮਾਸਟਰ ਮਨਦੀਪ ਸਿੰਘ ਜੀ, ਸੋਨੀ ਸੋਮਲ, ਕੁਲਵਿੰਦਰ ਸੋਮਲ, ਜੱਗੀ ਸੋਮਲ, ਸੋਨਾ ਸੋਮਲ ਤੇ ਜੀਤੂ ਬੇੜ ਵੱਲੋਂ ਆ ਦੇ ਦਿਓ ਜੀ ਗਿਆਰਾਂ ਸੌ, ਗਿਆਰਾਂ ਸੌ ਦੇ ਦਿਓ।
ਲਓ ਸਾਹਮਣੇ ਕਹਿੰਦੇ ਬਾਗੀ ਕਬੱਡੀ ਪਾ ਰਿਹਾ। ਹਟ ਜੋ ਪਾਸੇ, ਹਟ ਜੋ ਪਾਸੇ। ਸਾਨ ਕਹਿੰਦੇ ਭਿੜਦੇ ਨੇ, ਕਹਿੰਦੇ ਸਾਨ ਭਿੜਦੇ ਨੇ। ਜੱਗਿਆ ਪੈਰ ਕਹਿੰਦੇ ਬਾਹਰ ਹੋ ਗਿਆ ਜੱਗਿਆ।
ਬਾਗੀ ਦੀਆਂ ਤਿੰਨ ਹੋ ਗਈਆਂ, ਬਾਗੀ ਦੀਆਂ ਤਿੰਨ ਹੋ ਗਈਆਂ ਜੀ। ਗਿਆਰਾਂ ਸੌ ਕਰ ਦਿਓ ਮਾਸਟਰ ਜੀ, ਬਾਗੀ ਕੋਲੇ ਪੁੱਜਦਾ। ਬਾਗੀ ਦੀਆਂ ਤਿੰਨ ਹੋ ਗਈਆਂ ਮਾਸਟਰ ਜੀ, ਉਧਰ ਗਿਆਰਾਂ ਸੌ ਰਾਜਿਆ ਆ ਗਰਭ ਫੜ ਲਈ। ਬਾਗੀ ਦੀਆਂ ਤਿੰਨਾਂ ਤੇ ਗਿਆਰਾਂ ਸੌ ਲੱਗਿਆ ਸੀ। ਜੱਸਿਆ ਗੱਗੂ ਫੇਰ,
ਸਾਹਿਬ ਦਾ ਗੱਗੂ ਕਹਿੰਦੇ ਫੇਰ ਆ ਗਿਆ। ਮੈਚ ਕਹਿੰਦੇ ਬਰਾਬਰੀ ਤੇ ਚੱਲਦਾ। ਮਨੀ ਤੇਰਾ ਇੱਕੋ ਜੱਫਾ ਮੋਟਰਸਾਈਕਲ ਵਾਲਾ, ਪਰ ਦੂਜੇ ਪਾਸੇ ਦੂਜੇ ਪਾਸੇ ਯਾਰੀ ਕਹਿੰਦੇ ਟਰਾਈ ਕਰਦਾ। ਇਹ ਵੀ ਫੋੜਾਂ ਦਾ ਜੇਤੂ ਹੈ, ਖੇਡਿਆ ਯੂਰਪ ਦੇ ਵਿੱਚ ਤੇ ਗੱਗੂ ਵੀ ਯੂਰਪ ਖੇਡ ਆਇਆ। ਗੱਗੂ ਇੱਕ ਤਗੜਾ ਨੰਬਰ ਜੋੜ ਗਿਆ। ਮੈਚ ਬਿਲਕੁਲ ਬਰਾਬਰੀ ਤੇ ਫਸਿਆ ਹੋਇਆ। ਅਗਲੀ ਕਬੱਡੀ ਬਾਗੀ ਆ ਗਿਆ, ਬਾਗੀ ਆ ਗਿਆ, ਬਾਗੀ ਆ ਗਿਆ।
ਆਓ ਬਾਗੀ ਆ ਗਿਆ ਸਾਡਾ ਬਾਈ ਮਨਦੀਪ ਮਾਸਟਰ ਜੀ, ਸੰਤੋਸ਼ ਕੁਮਾਰ ਬਬਲਾ, ਕੁਲਵਿੰਦਰ ਸੋਮਨ ਬਾਈ, ਸੋਨੀ ਸੋਮਲ, ਦਵਿੰਦਰ ਪ੍ਰਧਾਨ, ਜੀਤੂ ਬਹੇੜਾ, ਦਵਿੰਦਰ ਚਾਲ, ਸਾਰੇ ਭਰਾਵਾਂ ਵੱਲੋਂ ਵੱਡੇ ਮਾਣ ਪੁੱਜੇ ਆ ਬਾਗੀ ਦੇ ਲਈ। ਹੁਣ ਮੈਚ ਕੰਟੀਨਿਊ ਰੱਖੋ, ਮੈਚ ਕੰਟੀਨਿਊ ਰੱਖੋ, ਕੰਟੀਨਿਊ ਰੱਖੋ। ਬਾਗੀ ਫੇਰ ਆ ਗਿਆ। ਆਓ ਬਾਗੀ ਦੀ ਰੇਡ ਹੈ ਜੱਸਿਆ, ਰੇਡ ਬਾਗੀ ਦੀ ਪੈ ਰਹੀ ਹੈ।
ਜੀਤੂ ਸਾਡੇ ਬਾਈ ਤੇ ਪਰਮ ਬੇਰ ਤੇ ਦਵਿੰਦਰ ਚੰਦੋ ਵੱਲੋਂ ਆਹ ਕਬੱਡੀ ਗਿਆਰਾਂ ਸੌ ਦੀ, ਗਿਆਰਾਂ ਸੌ ਦੀ, ਇੱਕੀ ਸੌ ਦੀ, ਇੱਕੀ ਸੌ ਦੀ। ਲੈ ਵੀ ਗੱਗੀ ਚੱਕ ਦੇ ਸਰਾਜ ਵਾਲਿਆ, ਇੱਕੀ ਇੱਕੀ ਸੌ ਦੀਆਂ ਕਬੱਡੀਆਂ ਪੈਂਦੀਆਂ ਨੇ। ਉਹ ਜੱਫੇ ਭਾਵੇਂ ਲਾਉਣੇ ਪੈਣੇ ਨੇ, ਜੇ ਹਾਰ ਲੈ ਜਿੱਤਣਾ ਇਹਨੂੰ ਟੱਕਣਾ ਪੈਣਾ।
ਆਓ ਉਂਗਲ ਖੜੀ ਮੁੰਡੇ ਦੀ ਦੱਸਦੀ ਕਿ ਦੁੱਧ ਪੀਤਾ ਬੂਰੀਆਂ।
ਆਓ ਦੁੱਧ ਪੀਤਾ ਬੋਰੀਆਂ ਦਾ, ਦੁੱਧ ਪੀਤਾ ਬੋਰੀਆਂ ਦਾ। ਮੈਚ ਚੋਟੀ ਦਾ, ਮੈਚ ਸਿਰੇ ਦਾ। ਹਿੰਦੂ ਰੁੜਕੇ ਵਾਲਾ KABADDI ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਵੇਖਦਾ ਵੀ ਪੈਂਦੀ ਹੀ ਰੇਡ ਹੈ, ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਆਓ ਪੈਂਦੀ ਰੇਡ ਨੂੰ, ਆਓ ਵਾਧੇ ਕਦਮਾਂ ਨੂੰ ਕੌਣ ਠੱਲੂਗਾ? ਡਬਲ ਟੱਚ ਦਾ ਇਸ਼ਾਰਾ ਪੁਆਇੰਟ ਇੰਦੂ ਦਾ।
ਏ ਆ ਆ ਆ ਨੱਚਿਆ, ਆ ਨੱਚਿਆ, ਪਿਆਰ ਨਾਲ ਪਿਆਰ ਨਾਲ ਖੇਡਣਾ
ਆ ਆ ਆ ਜਵਾਨੀ ਨੱਚਦੀ ਹੈ। ਮਨਦੀਪ ਮਾਸਟਰ ਜੀ ਵੱਲੋਂ ਆ ਰੇਡ ਤੇ, ਦਵਿੰਦਰ ਪ੍ਰਧਾਨ ਵੱਲੋਂ, ਬਾਈ ਸੋਨੀ ਸੋਮਲ ਵੱਲੋਂ ਵਾਸ਼ਿੰਗ ਮਸ਼ੀਨ ਜਸ਼ਨੇ ਦੀ ਆ ਰੇਡ ਤੇ। ਲੈ ਵੀ ਜੱਗਿਆ, ਲੈ ਵੀ ਮਿੱਠੂਆ, ਲੈ ਵੀ ਨੌਜਵਾਨ ਗੱਗੀਆ, ਵਾਸ਼ਿੰਗ ਮਸ਼ੀਨ ਹੈ ਜਸ਼ਨੇ ਦੀ ਆ KABADDI ਤੇ ਵਾਸ਼ਿੰਗ ਮਸ਼ੀਨ। ਮਨਦੀਪ ਮਾਸਟਰ ਜੀ ਆ ਬਾਈ ਸੋਨੀ ਸੋਮਲ ਹੋਰਾਂ ਵੱਲੋਂ ਵਾਸ਼ਿੰਗ ਮਸ਼ੀਨ ਲੱਗੀ ਹੋਈ ਹੈ। ਰੇਡ ਪੈ ਰਹੀ ਹੈ। ਆਓ ਗੱਗੀ ਤੇ ਜਸ਼ਨ, ਗੱਗੀ ਤੇ ਜਸ਼ਨ, ਗੱਗੀ ਤੇ ਜਸ਼ਨ।
ਤੇ ਜਸ਼ਨ ਵਾਸ਼ਿੰਗ ਮਸ਼ੀਨ ਵਾਲੀ ਕਹਿੰਦੇ KABADDI ਪਾ ਕੇ ਗਿਆ। ਆ ਨੋਟ ਕਰ ਲਈ, ਜਸ਼ਨ ਦੇ ਖਾਤੇ ਦੇ ਵਿੱਚ ਵਾਸ਼ਿੰਗ ਮਸ਼ੀਨ ਲਿਖ ਲਈ। ਜੇ ਜੱਫਾ ਲਾਉਂਦੀ ਆ ਟੀਮ ਧਨੌਰੀ ਦੀ ਤਾਂ ਵਾਸ਼ਿੰਗ ਮਸ਼ੀਨ ਦਿੱਤੀ ਜਾਵੇਗੀ। ਹਨੀ ਤੇਰੇ ਤੇ ਮੋਟਰਸਾਈਕਲ ਲੱਗਿਆ ਹੋਇਆ, ਸੋਨੀ ਕਲਾਉਡ ਵੱਲੋਂ ਮੋਟਰਸਾਈਕਲ ਲੱਗਿਆ ਹੋਇਆ। ਕਦੇ ਵਾਸ਼ਿੰਗ ਮਸ਼ੀਨਾਂ, ਕਦੇ ਮੋਟਰਸਾਈਕਲ। ਆ ਕਹਿੰਦੇ ਦੂਜਾ ਸੈਮੀ ਚੱਲਦਾ ਆ। ਇਹ ਇੱਥੇ ਰੱਖ, ਇਹ ਇੱਥੇ ਰੱਖ।
ਓ ਇੱਕ ਵਾਰੀ ਆਓ ਹੱਲਾ ਗੁੱਲਾ, ਹੱਲਾ ਗੁੱਲਾ, ਰੌਲਾ ਰੱਪਾ, ਹੱਲਾ ਗੁੱਲਾ, ਹੱਲਾ ਗੁੱਲਾ ਹੁੰਦਾ। ਅੱਜ Nandpur kalaur ਦੇ ਵਿੱਚ ਹੱਲਾ ਗੁੱਲਾ ਹੁੰਦਾ। ਗੱਲ ਸਿਰੇ।
ਓਏ ਆ KABADDI ਦਰਸ਼ਕ ਵੀਰੋ, ਜਿੱਤਾਂ ਹਾਰਾਂ ਵਾਲੀ ਆ KABADDI,
ਆਓ ਚੋਟੀ ਦਾ ਮੈਚ, ਚੋਟੀ ਦਾ ਬਾਗੀ ਬਾਗੀ ਬਾਗੀ।
ਆ KABADDI ਇਕੱਤੀ ਸੌ ਦੀ। ਜੇ ਜੱਫਾ ਲੱਗੇ ਤੇ ਜਾਫੀ ਲਈ ਸੋਨੀ ਸਾਡਾ ਵੀਰ ਕਲੌੜ, ਨਾਲ ਕਹਿੰਦੇ ਪਰਮ ਬੇਹੜ ਤੇ ਨਾਲ ਜੀਤੂ ਬਾਈ ਉਹਨਾਂ ਵੱਲੋਂ ਇਹ ਇਕੱਤੀ ਸੌ, ਇਹ ਇਕੱਤੀ ਸੌ।
ਆਓ ਸਾਡੇ ਮਨਦੀਪ ਮਾਸਟਰ ਜੀ ਕਹਿੰਦੇ ਵੀ ਪੰਜ ਸੌ ਹੋ ਗਿਆ ਜੀ ਮੈਚ।
ਬਾਬਾ ਗਾਜੀ ਦਾ ਧਨੌਰੀ ਟੀਮ ਫਾਈਨਲ ਦੇ ਵਿੱਚ ਪੁੱਜ ਗਈ। ਵਾਹ ਜੀ ਵਾਹ।